ਲੁਧਿਆਣਾ ਦੇ ਵਿੱਚ ਸਟਾਂਪ ਡਿਊਟੀ ਵਿੱਚ ਠੱਗੀ ਮਾਰਨ ਦੇ ਮਾਮਲੇ, ਇਸ ਦੇ ਨਾਲ ਹੀ ਜੀਐਸਟੀ ਚੋਰੀ ਕਰਨ ਦੇ ਮਾਮਲੇ ਜਿਹੜੇ ਨੇ ਲਗਾਤਾਰ ਹੀ ਵਧਦੇ ਹੋਏ ਦੇਖੇ ਜਾ ਸਕਦੇ ਨੇ ਤੇ ਇਸ ਦਾ ਸਿੱਧਾ ਅਸਰ ਜਿਹੜਾ ਹੈ ਪੰਜਾਬ ਦੇ ਖਜ਼ਾਨੇ ਦੇ ਉੱਪਰ ਪੈਂਦਾ ਹੈ। ਲੋਕਾਂ ਦੇ ਵੱਲੋਂ ਠੱਗੀ ਮਾਰੀ ਜਾਂਦੀ ਹੈ, ਜੀਐਸਟੀ ਚੋਰੀ ਕੀਤੀ ਜਾਂਦੀ ਹੈ ਤੇ ਇਸ ਦਾ ਭੁਗਤਾਨ ਜਿਹੜਾ ਹੈ ਕਿਤੇ ਨਾ ਕਿਤੇ ਸਰਕਾਰਾਂ ਨੂੰ ਕਰਨਾ ਪੈਂਦਾ ਹੈ। ਤੇ ਤਾਜ਼ਾ ਮਾਮਲਾ ਜਿਹੜਾ ਹੈ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਲੁਧਿਆਣਾ ਦੇ ਮਾਛੀਵਾੜਾ ਸਾਹਿਬ ਦੇ ਪਿੰਡ ਕਰਿਆ ਦੇ ਵਿੱਚ ਇੱਕ ਡਿਮੋਲੀਸ਼ਨ ਫਰਮ ਦੇ ਵੱਲੋਂ ਸਟੈਂਪ ਡਿਊਟੀ ਬਚਾਉਣ ਦੇ ਲਈ INDUSTRIAL ਜ਼ਮੀਨ ਜਿਹੜੀ ਹੈ ਉਸ ਨੂੰ ਖੇਤੀਬਾੜੀ ਦੀ ਜ਼ਮੀਨ ਦੱਸ ਕੇ ਅੱਗੇ ਵੇਚ ਦਿੱਤਾ ਗਿਆ। ਗੱਲ ਕੀਤੀ ਜਾਏ ਤਾਂ ਲਗਭਗ ਸਾਢੇ ਛੱਬੀ ਲੱਖ ਰੁਪਏ ਦੀ ਸਟਾਂਪ ਡਿਊਟੀ ਜਿਹੜੀ ਉਸ ਦੀ ਠੱਗੀ ਮਾਰੀ ਗਈ। ਅੱਸੀ ਕਨਾਲ ਦੀ ਇਹ ਜ਼ਮੀਨ ਜਿਹੜੀ ਹੈ ਵੇਚੀ ਗਈ ਹੈ। ਦੱਸ ਦਈਏ ਕਿ ਸੌ ਕਨਾਲ ਦੀ ਜ਼ਮੀਨ ਜਿਹੜੀ ਹੈ ਪਹਿਲਾਂ ਖਰੀਦੀ ਗਈ ਸੀ, ਜਿਸ ਨੂੰ ਅੱਸੀ ਕਨਾਲ ਦੀ ਹੀ ਵੇਚਿਆ ਗਿਆ। ਵੀਹ ਕਨਾਲ ਦੀ ਕੋਲ ਜਿਹੜੀ ਹੈ ਇਸ ਐਂਟਰਪ੍ਰਾਈਜ਼ ਦੇ ਮਾਲਕ ਦੇ ਵੱਲੋਂ ਰੱਖੀ ਗਈ ਹੈ। ਸੂਤਰਾਂ ਦੀ ਮੰਨੀਏ ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਦੀ ਮਿਲੀ ਭਗਤ ਦੇ ਨਾਲ ਇਹ ਠੱਗੀ ਮਾਰੀ ਗਈ ਹੈ। ਰਿਸ਼ਵਤ ਲਿੱਤੀ ਜਾਂਦੀ ਹੈ ਅਧਿਕਾਰੀਆਂ ਦੇ ਵੱਲੋਂ, ਜਿਸ ਦੇ ਮਗਰੋਂ ਇਹ ਠੱਗੀ ਮਾਰੀ ਜਾਂਦੀ ਹੈ। ਅੱਗੇ ਵੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਸ਼ਿਵ ਸ਼ਕਤੀ ਐਂਟਰਪ੍ਰਾਈਜ਼ਸ ਦੇ ਜਿਹੜੇ ਮਾਲਕ ਨੇ ਸਤਪਾਲ ਧਨਖੜ, ਉਹਨਾਂ ਦੇ ਖਿਲਾਫ ਡੀਸੀ ਦਫ਼ਤਰ ਦੇ ਵਿੱਚ ਜਿਹੜੀ ਸ਼ਿਕਾਇਤ ਦਿੱਤੀ ਗਈ ਹੈ। ਇਸ ਦੇ ਨਾਲ ਹੀ ਪੁਲਿਸ ਕਮਿਸ਼ਨਰ ਦਫ਼ਤਰ ਦੇ ਵਿੱਚ ਵੀ ਇਸ ਬਾਬਤ ਸ਼ਿਕਾਇਤ ਜਿਹੜੀ ਹੈ ਦਿੱਤੀ ਗਈ ਹੈ। ਤਾਂ ਅੱਗੇ ਇਸ ਸਟਾਂਪ ਡਿਊਟੀ ਦੇ ਵਿੱਚ ਠੱਗੀ ਮਾਰਨ ਦੇ ਮਾਮਲੇ ਵਿੱਚ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਦੱਸ ਦਈਏ ਕਿ ਜਿਸ ਵੇਲੇ ਖਰੀਦ ਕੀਤੀ ਗਈ ਸੀ ਇਸ ਜ਼ਮੀਨ ਦੀ, ਉਸ ਵੇਲੇ ਚਾਰ ਕਰੋੜ ਨੱਬੇ ਲੱਖ ਵੀਹ ਹਜ਼ਾਰ ਰੁਪਇਆਂ ਦੇ ਵਿੱਚ ਜਿਹੜਾ ਇਸ ਜਗ੍ਹਾ ਨੂੰ ਖਰੀਦਿਆ ਗਿਆ ਸੀ। ਸੌ ਕਨਾਲ ਜ਼ਮੀਨ ਜਿਹੜੀ ਹੈ ਖਰੀਦੀ ਗਈ ਸੀ ਤੇ ਪੱਚੀ ਲੱਖ ਰੁਪਏ ਦੀ ਵੇਚ ਦਿੱਤੀ ਗਈ ਹੈ, ਜਿੱਥੇ ਕਿਤੇ ਨਾ ਕਿਤੇ ਦੇਖਿਆ ਜਾ ਸਕਦਾ ਹੈ ਕਿ ਵੱਡੇ ਪੈਮਾਨੇ ਦੇ ਉੱਪਰ ਇਸ ਪੂਰੇ ਮਾਮਲੇ ਦੇ ਵਿੱਚ ਘਪਲੇਬਾਜ਼ੀ ਕੀਤੀ ਗਈ ਹੈ। ਸਟਾਂਪ ਡਿਊਟੀ ਜਿਹੜੀ ਹੈ ਇਸ ਦੇ ਵਿੱਚ ਠੱਗੀ ਗਈ ਹੈ ਤੇ ਲਗਾਤਾਰ ਹੀ ਅਜਿਹੇ ਮਾਮਲੇ ਲੁਧਿਆਣਾ ਦੇ ਵਿੱਚ ਕਾਫੀ ਜ਼ਿਆਦਾ ਵੱਧ ਰਹੇ ਨੇ। ਤੇ ਹੁਣੇ ਜਿਹੜਾ ਮਾਮਲਾ ਸਾਹਮਣੇ ਆਇਆ ਹੈ, ਇਸ ਵਿਚਕਾਰ ਜਿਹੜੇ ਡੀਸੀ ਨੇ ਸਾਕਸ਼ੀ ਸਾਹਨੀ, ਇਸ ਦੇ ਨਾਲ ਹੀ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਕੀ ਕੁਝ ਐਕਸ਼ਨ ਲੈਣਗੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਲੁਧਿਆਣਾ ਦੇ ਵਿੱਚ ਸਟਾਂਪ ਡਿਊਟੀ ਵਿੱਚ ਠੱਗੀ ਮਾਰਨ ਦੇ ਮਾਮਲੇ, ਇਸ ਦੇ ਨਾਲ ਹੀ ਜੀਐਸਟੀ ਚੋਰੀ ਕਰਨ ਦੇ ਮਾਮਲੇ ਜਿਹੜੇ ਨੇ ਲਗਾਤਾਰ ਹੀ ਵਧਦੇ ਹੋਏ ਦੇਖੇ ਜਾ ਸਕਦੇ ਨੇ ਤੇ ਇਸ ਦਾ ਸਿੱਧਾ ਅਸਰ ਜਿਹੜਾ ਹੈ ਪੰਜਾਬ ਦੇ ਖਜ਼ਾਨੇ ਦੇ ਉੱਪਰ ਪੈਂਦਾ ਹੈ। ਲੋਕਾਂ ਦੇ ਵੱਲੋਂ ਠੱਗੀ ਮਾਰੀ ਜਾਂਦੀ ਹੈ, ਜੀਐਸਟੀ ਚੋਰੀ ਕੀਤੀ ਜਾਂਦੀ ਹੈ ਤੇ ਇਸ ਦਾ ਭੁਗਤਾਨ।